ਸਤਿਗੁਰੂ ਰਵਿਦਾਸ ਮਹਾਰਾਜ ਪਾਵਨ ਸਰੂਪ ਦੇ ਬਾਰੇ ਜਿਹੜੀ ਗੱਲ ਹੋਈ ਸੀਗੀ, ਉਹ 2024 6 ਤਰੀਕ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਸਰੂਪ ਜਿਹੜਾ ਹੈ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਉਹ ਪਾਸ ਕੀਤਾ ਗਿਆ ਸੀ, ਜਿਹੜਾ ਸਰੂਪ ਹੈ ਸਤਿਗੁਰੂ ਰਵਿਦਾਸ ਮਹਾਰਾਜ ਦਾ। ਉਹ ਜਿਹੜਾ ਆਪਣੇ ਗੁਰੂ ਰਵਿਦਾਸ ਧਾਮ ਉਹ ਵੀ ਲੱਗਾ ਗਿਆ, ਸੇਮ ਇੱਕੋ ਹੀ ਸਰੂਪ ਹਨ। ਇਹ ਸਰੂਪ ਜਿਹੜਾ ਪਾਸ ਕੀਤਾ ਗਿਆ ਸੀ, ਜਿਹੜਾ ਡੇਰਾ ਪੰਡਵੇ ਸੰਗਤਪੁਰ ਢੱਡਿਆਂ ਔਰ ਸਾਧੂ ਸੰਪਰਦਾਇਕ ਕੁਲਵੰਤ ਰਾਮ ਮਹਾਰਾਜ ਜੀ, ਉਹਨਾਂ ਦੇ ਵੱਲੋਂ ਸਰੂਪ ਜਿਹੜਾ ਪਾਸ ਕੀਤਾ ਗਿਆ। ਔਰ ਦੂਸਰਾ ਸਰੂਪ ਸੀ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਇੱਕ ਸਿੰਘਾਸਨ ਤੇ ਬਿਰਾਜਮਾਨ ਬੈਠੇ ਹਨ, ਸਾਰੇ ਦੇਖ ਰਹੇ ਨੇ। ਇਹ ਜਿਹੜਾ ਸਰੂਪ ਉਹ ਹੈ, ਜਿਹੜੇ ਸਰੂਪ ਇਹ ਪਾਸ ਕੀਤੇ ਗਏ ਆ। ਔਰ ਮੈਂ ਅਪੀਲ ਕਰਦਾ, ਚਾਹੇ ਉਹ ਨੈੱਟ ਤੇ ਜਿੰਨੇ ਵੀ ਚੜ੍ਹੇ ਹਨ ਪੁਰਾਣੇ, ਉਹ ਸਾਰੇ ਕੱਟੇ ਜਾਣ ਔਰ ਇਹਨਾਂ ਸਰੂਪਾਂ ਨੂੰ ਜਿਹੜਾ ਅੱਗੇ ਜਿਹੜਾ ਹੈ ਤਿਆਰ ਕਰਕੇ ਉਹ ਭੇਜਿਆ ਜਾਵੇ। ਜੋ ਇਹ ਬੇਨਤੀ ਜਿਹੜੀ ਹੈ ਇੱਕ ਸਾਡੇ ਸਮਾਜ ਵੱਲੋਂ ਕਿ ਜਿਹੜਾ ਉੱਠ ਕੇ ਕੋਈ ਵੀ ਸਰੂਪ ਕੋਈ ਵੀ ਬਣਾ ਕੇ ਲਾਉਣ ਦਾ, ਕੋਈ ਕਿਸੇ ਤਰ੍ਹਾਂ ਦਾ ਬਣਾਉਣ ਦਾ, ਕੋਈ ਪੱਗ ਬੰਨ੍ਹਦੇ ਦਾ, ਕੋਈ ਪਟਕਾ ਬੰਨ੍ਹਦੇ ਦਾ, ਉਹ ਸਰੂਪ ਜਿਹੜੇ ਨਹੀਂ ਹੋਣੇ ਚਾਹੀਦੇ। ਸਿੰਪਲ ਰੂਪ ਆ, ਸਰੂਪ ਆ ਜਿਹੜੇ, ਜਿਸ ਦੇ ਵਿੱਚ ਨਾ ਤੇ ਮੱਥੇ ਟਿੱਕਾ ਹੈ, ਨਾ ਹੱਥ ਦੇ ਵਿੱਚ ਕੋਈ ਮਾਲਾ ਹੈ, ਨਾ ਗਲੇ ਦੇ ਵਿੱਚ ਮਾਲਾ ਹੈ। ਸਿੰਪਲ ਜੋ ਮਹਾਰਾਜ ਨੇ ਖੰਡਨ ਕੀਤਾ ਹੈ, ਉਹ ਚੀਜ਼ ਬਿਲਕੁਲ ਇਸ ਦੇ ਵਿੱਚ ਬਿਰਾਜਮਾਨ ਹੈ। ਸੋ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਸਰੂਪ ਜਿਹੜਾ ਇਹੀ ਹੀ ਜਿਹੜਾ ਉਹ ਲੱਗਣੇ ਚਾਹੀਦੇ ਹਨ। ਸੋ ਆਪ ਜੀ ਨੂੰ ਫਿਰ ਇਹ ਬੇਨਤੀ ਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੇ ਪਾਵਨ ਸਰੂਪ ਜਿਹੜਾ ਹੈ ਔਰ ਪ੍ਰਕਾਸ਼ ਪੁਰਬ 2025 ਦਿਨ 12 ਫਰਵਰੀ ਨੂੰ ਮਨਾਇਆ ਜਾਣਾ ਹੈ।
ਆਹੋ, ਵਿੱਚ ਲਾ ਲੈਣਾ।